ਠੀਕਰੀਵਾਲ 'ਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦੋਸ਼ੀਆਂ ਦੇ ਵੱਲੋਂ ਦਿੱਤਾ ਗਿਆ। ਗੁਟਕਾ ਸਾਹਿਬ ਦੇ ਪਵਿੱਤਰ ਅੰਗਾਂ ਦੀ ਬੇਅਦਬੀ ਇੱਥੇ ਕੀਤੀ ਗਈ ਹੈ। ਸੇਵਾ ਸਿੰਘ ਠੀਕਰੀਵਾਲ ਦੀ ਬਰਸੀ ਮੌਕੇ ਇਹ ਪੂਰੀ ਘਟਨਾ ਵਾਪਰੀ ਤੇ ਪੁਲਿਸ ਨੇ 2 ਲੋਕਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਹੈ। ਰੋਸ ਵਜੋਂ ਸਿੱਖ ਸੰਗਤ ਨੂੰ ਧਰਨਾ ਦੇਣਾ ਪਿਆ ਹੈ ਤੇ ਕਿਸ ਤਰੀਕੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸਿੱਖ ਸੰਗਤਾਂ 'ਚ ਕਾਫੀ ਰੋਸ ਜੋ ਹੈ ਉਹ ਪ੍ਰਗਟ ਕੀਤਾ ਜਾ ਰਿਹਾ ਹੈ। ਸੇਵਾ ਸਿੰਘ ਠੀਕਰੀਵਾਲ ਦੀ ਬਰਸੀ ਮੌਕੇ ਇਹ ਪੂਰੀ ਘਟਨਾ ਵਾਪਰੀ ਹੈ। ਬੀਤੇ ਕੱਲ੍ਹ ਵੀ ਦੇਖਿਆ ਸੀ ਕਿ ਇਹ ਕਿਸ ਤਰੀਕੇ ਨਾਲ ਬੇਅਦਬੀ ਦੀ ਘਟਨਾ ਨੂੰ ਅੰਜਾਮ ਜੋ ਹੈ ਉਹ ਦਿੱਤਾ ਗਿਆ ਸੀ, ਪਰ ਹੁਣ ਇਹ ਅੱਜ ਦਾ ਮਾਮਲਾ ਹੈ ਬਰਨਾਲਾ ਦਾ, ਜਿੱਥੇ ਕਿ ਬਰਨਾਲਾ ਦੇ ਠੀਕਰੀਵਾਲ 'ਚ ਬੇਅਦਬੀ ਹੋਈ ਹੈ। ਸਿੱਖ ਸੰਗਤਾਂ 'ਚ ਵੱਡੇ ਪੱਧਰ ਤੇ ਰੋਸ ਹੈ। ਹਾਲਾਂਕਿ ਬੀਤੇ ਕੱਲ੍ਹ ਅਸੀਂ ਦੇਖਿਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕਰ ਦਿੱਤੇ ਸੀ ਕਿ ਕਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਗੰਭੀਰਤਾ ਦੇ ਨਾਲ ਕੀਤੀ ਜਾਏ, ਜੇ ਕਿਸੇ ਗੁਰਦੁਆਰਾ ਸਾਹਿਬ 'ਚ ਸੀਸੀਟੀਵੀ ਨਹੀਂ ਨੇ ਤੇ ਉੱਥੇ ਉਸ ਨੂੰ ਡਿਪਲੋਏ ਕੀਤਾ ਜਾਏ। ਤੇ ਬਰਨਾਲਾ ਦੇ ਠੀਕਰੀਵਾਲ 'ਚ ਬੇਅਦਬੀ ਦੀ ਘਟਨਾ ਵਾਪਰੀ ਹੈ। ਗੁਟਕਾ ਸਾਹਿਬ ਦੇ ਪਵਿੱਤਰ ਅੰਗਾਂ ਦੀ ਇਹ ਪੂਰੀ ਬੇਅਦਬੀ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਬਲਰ ਕਰਕੇ ਵਿਖਾ ਰਹੇ ਹਾਂ ਕਿਉਂਕਿ ਧਾਰਮਿਕ ਭਾਵਨਾ ਨਾਲ ਜੁੜਿਆ ਹੋਇਆ ਪੂਰਾ ਮਾਮਲਾ ਹੈ। ਪਰ ਦੂਸਰੇ ਪਾਸੇ ਸਿੱਖ ਸੰਗਤ 'ਚ ਕਾਫੀ ਜ਼ਿਆਦਾ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਬਣਦੀ ਸਜ਼ਾ ਮੁਲਜ਼ਮਾਂ ਨੂੰ ਦਿੱਤੀ ਜਾਏ। ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਆਸ਼ੀਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਆਸ਼ੀਸ਼, ਬੇਅਦਬੀ ਦੀ ਘਟਨਾ, ਮੰਦਭਾਗੀ ਘਟਨਾ ਕਦੋਂ ਵਾਪਰੀ ਤੇ ਇਹ ਜੋ 2 ਲੋਕ ਗ੍ਰਿਫਤਾਰ ਕੀਤੇ ਗਏ ਨੇ ਇਹ ਕੌਣ ਨੇ?
ਜੀ, ਮੈਂ ਦੱਸਣਾ ਚਾਹੂੰਗਾ, ਬਰਨਾਲਾ ਦੇ ਠੀਕਰੀਵਾਲ ਪਿੰਡ ਵਿੱਚ ਜਦੋਂ ਸੇਵਾ ਸਿੰਘ ਠੀਕਰੀਵਾਲ ਦੀ ਬਰਸੀ ਦਾ ਸਮਾਗਮ ਚੱਲ ਰਿਹਾ ਸੀ ਤੇ ਇਹ ਦੋ ਵਿਅਕਤੀਆਂ ਵੱਲੋਂ 19 ਤਰੀਕ ਨੂੰ ਇੱਥੇ ਅੰਗ ਖਿਲਾਰੇ ਜਾਂਦੇ ਨੇ ਵੱਖ-ਵੱਖ ਥਾਵਾਂ ਤੇ, ਗਲੀਆਂ 'ਚ, ਸਮਾਗਮ ਵਾਲੀ ਥਾਂ ਤੇ। ਤੇ ਜਿਹੜੇ ਪਿੰਡ ਦੇ ਵਾਸੀ ਪੰਚਾਇਤ ਤੇ ਗੁਰਦੁਆਰਾ ਕਮੇਟੀ ਨੂੰ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਜਦੋਂ ਉਹਨਾਂ ਨੂੰ ਪਤਾ ਚੱਲਦਾ, ਉਹ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਇਹ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੰਦੇ ਨੇ।
ਹੂੰ
ਉਹਨਾਂ ਨੇ ਉਸ ਸਮੇਂ ਤਾਂ ਨਹੀਂ ਇਹਦਾ ਸ਼ੋਰ ਮਚਾਇਆ ਕਿ ਉਹਨਾਂ ਨੂੰ ਇਹ ਸੀ ਕਿ ਇਕੱਠ ਜ਼ਿਆਦਾ ਹੈ ਤੇ ਇਸ ਕਰਕੇ ਮਾਹੌਲ ਖਰਾਬ ਨਾ ਹੋ ਜੇ। ਫਿਰ ਉਸ ਤੋਂ ਬਾਅਦ ਜਦ ਪੁਲਿਸ ਦਾ ਇੰਤਜ਼ਾਰ ਕੀਤਾ ਤੇ ਕੱਲ੍ਹ ਜਾ ਕੇ ਉਹਨਾਂ ਨੇ ਪਿੰਡ ਵਿੱਚ ਧਰਨਾ ਲਗਾਇਆ ਕਿ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਐਕਸ਼ਨ ਨਹੀਂ ਲਿੱਤਾ।
ਹੂੰ
ਉਹਨਾਂ ਦਾ ਮਕਸਦ ਸੀ ਕਿ ਜਿਹੜੇ ਦੋ ਵਿਅਕਤੀ ਨੇ ਉਹਨਾਂ ਵਿੱਚੋਂ ਇੱਕ ਗੂੰਗਾ ਬਹਿਰਾ ਹੈ ਤੇ ਇੱਕ ਨਾਰਮਲ ਵਿਅਕਤੀ ਹੈ।
ਹੂੰ
ਜਿਹੜੀ ਸੀਸੀਟੀਵੀ ਵਿੱਚ ਇਹ ਵੀ ਸਾਫ਼ ਕਲੀਅਰ ਹੋ ਚੁੱਕਿਆ ਹੈ ਕਿ ਇਹਨਾਂ ਵਿਅਕਤੀਆਂ ਨੂੰ ਕਿਸੇ ਨੇ ਅੱਗੇ ਆਦੇਸ਼ ਦਿੱਤੇ ਸੀ ਇਹ ਕੰਮ ਕਰਨ ਵਾਸਤੇ। ਉਹਨਾਂ ਦਾ ਮਕਸਦ, ਪਿੰਡ ਵਾਸੀਆਂ ਦਾ ਮਕਸਦ ਹੈ ਕਿ ਇਹਦੇ ਪਿੱਛੇ ਕੌਣ ਹੈ, ਕੋਈ ਪਾਰਟੀ ਹੈ ਜਾਂ ਕਿ ਏਜੰਸੀਆਂ ਨੇ ਕਿ ਬਾਹਰ ਲੋਕ ਨੇ ਜਿਹੜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਤੇ ਜਲਦੀ ਉਹ ਪੁਲਿਸ ਨੂੰ ਚਾਹੁੰਦੇ ਨੇ ਕਿ ਪੁਲਿਸ ਜਲਦੀ ਉਹਨਾਂ ਤੱਕ ਪਹੁੰਚੇ ਤੇ ਉਹਨਾਂ ਦੇ ਮੇਨ ਦੋਸ਼ੀ ਫੜੇ ਜਾਣ, ਜਿਸ ਨੂੰ ਲੈ ਕੇ ਪਿੰਡ 'ਚ ਰੋਸ ਕੀਤਾ ਜਾ ਰਿਹਾ।
ਹੂੰ
ਹੁਣ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀ ਜਿਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਦੋ ਵਿਅਕਤੀ ਜਿਹੜੇ ਇਸ ਤਰ੍ਹਾਂ ਬੇਅਦਬੀ ਕਰਦੇ ਜਾ ਰਹੇ ਨੇ, ਪਿੱਛੇ ਪਿੰਡ ਵਾਸੀ ਵੀ ਦੂਸਰੀ ਸੀਸੀਟੀਵੀ ਵਿੱਚ ਪਿੰਡ ਵਾਸੀ ਵੀ ਸਾਰੇ ਪਿੰਡ ਵਿੱਚ ਮਤਲਬ ਕਿ ਟਾਰਚਾਂ ਲੈ ਕੇ ਰਾਤ ਨੂੰ ਪਹਿਰਾ ਦੇ ਰਹੇ ਨੇ।
ਹੂੰ ਹੂੰ
ਪਰ ਫਿਰ ਵੀ ਇਹ ਲਗਾਤਾਰ ਜਿਹੜੀ 3 ਦਿਨਾਂ ਤੋਂ ਇਸ ਤਰ੍ਹਾਂ ਬੇਅਦਬੀ ਠੀਕਰੀਵਾਲ ਵਿੱਚ ਹੋ ਰਹੀ ਹੈ, ਇਸ ਲੈ ਕੇ ਜ਼ਰੂਰ ਇੱਕ ਲੋਕਾਂ 'ਚ ਰੋਸ ਹੈ। ਜੀ।
ਆਸ਼ੀਸ਼, ਇਹ ਵੀ ਜਾਨਣਾ ਚਾਹਾਂਗੇ, ਇਹ ਮੁਲਜ਼ਮਾਂ ਦਾ ਕੁਝ ਪਤਾ ਚੱਲ ਪਾਇਆ? ਕਿਉਂਕਿ ਅਕਸਰ ਜਦੋਂ ਬੇਅਦਬੀ ਦੀ ਘਟਨਾ ਵਾਪਰਦੀ ਹੈ ਤੇ ਗੱਲ ਨਿਕਲ ਕੇ ਸਾਹਮਣੇ ਆਉਂਦੀ ਸੀ ਕਿ ਜੋ ਮੁਲਜ਼ਮ ਨੇ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਇਸ ਕਰਕੇ ਇਹਨਾਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਇਹੋ ਜਿਹਾ ਕੋਈ ਐਂਗਲ ਸਾਹਮਣੇ ਆ ਪਾਇਆ ਹੋਇਆ?
ਇਸ ਵਿੱਚ ਵੀ ਇਹ ਗੱਲ ਸਾਹਮਣੇ ਆ ਰਹੀ ਹੈ, ਜਿਹੜਾ ਇੱਕ ਵਿਅਕਤੀ ਠੀਕਰੀਵਾਲ ਪਿੰਡ ਦਾ ਰਹਿਣ ਵਾਲਾ ਨੌਜਵਾਨ ਹੈ, ਉਹ ਗੂੰਗਾ ਬਹਿਰਾ ਦੱਸਿਆ ਜਾ ਰਿਹਾ ਤੇ ਦੂਸਰਾ ਉਹਦਾ ਸਾਥੀ ਹੈ, ਉਸ ਜ਼ਿਲ੍ਹਾ ਸੰਗਰੂਰ ਧੂਰੀ ਦੇ ਇਲਾਕੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਪੁਲਿਸ ਕਹਿ ਰਹੀ ਹੈ ਅਸੀਂ ਆਪਦੇ ਵੱਲੋਂ ਪੁੱਛਗਿੱਛ ਕਰ ਰਹੇ ਹਾਂ, ਪਰ ਲੋਕਾਂ 'ਚ ਵੱਡੀ ਨਾਰਾਜ਼ਗੀ ਇੱਕੋ ਹੀ ਹੈ ਕਿ ਇਹਨਾਂ ਨੂੰ ਵੀ ਵਰਤਣ ਵਾਲਾ ਕੌਣ ਹੈ ਜਿਸ ਨੇ ਇਹਨਾਂ ਨੂੰ ਤੱਕ ਪੈਸੇ ਪਹੁੰਚਾਏ, ਜਿਨ੍ਹਾਂ ਨੇ ਇਹਨਾਂ ਨੂੰ ਇਹ ਕੰਮ ਕਰਨ ਦੀ ਗੱਲ ਕੀਤੀ। ਪਰ ਜਦੋਂ ਇਹ ਗ੍ਰਿਫਤਾਰ ਹੋ ਚੁੱਕੇ ਸੀ, ਉਦੋਂ ਬਾਅਦ ਵੀ ਅੰਗ ਖਿਲਾਰੇ ਗਏ ਨੇ, ਉੱਥੇ ਫਿਰ ਉਸ ਤਰ੍ਹਾਂ ਬੇਅਦਬੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਲੋਕਾਂ 'ਚ ਰੋਸ ਕੀਤਾ ਜਾ ਰਿਹਾ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਆਸ਼ੀਸ਼ ਤੁਹਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਬਰਨਾਲਾ ਦੇ ਠੀਕਰੀਵਾਲ 'ਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਸਵੀਰ ਤੁਹਾਨੂੰ ਬਲਰ ਕਰਕੇ ਸੇ ਵਿਖਾ ਰਿਹਾ ਪਹਿਲੀ ਤਸਵੀਰ ਤੇ ਸਿੱਖ ਸੰਗਤਾਂ 'ਚ ਕਾਫੀ ਜ਼ਿਆਦਾ ਰੋਸ ਹੈ, ਧਰਨਾ ਵੀ ਉਹਨਾਂ ਦੇ ਵੱਲੋਂ ਲਗਾਇਆ ਗਿਆ ਹੈ, ਬਣਦੀ ਕਾਰਵਾਈ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੀਸਰੀ ਤਸਵੀਰ ਹੈ ਸੀਸੀਟੀਵੀ ਫੁਟੇਜ, ਕਿਉਂਕਿ ਦੋ ਲੋਕ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਉਹ ਸੀਸੀਟੀਵੀ 'ਚ ਸਾਫ਼ ਤੌਰ ਤੇ ਗਲੀ 'ਚ ਦੇਖੇ ਜਾ ਸਕਦੇ ਨੇ। ਇਹੀ ਦੋ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਪੁਲਿਸ ਹੋਰ ਵੀ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ, ਆਖਿਰ ਇਸ ਪੂਰੀ ਘਟਨਾ ਦੇ ਪਿੱਛੇ ਹੈ ਕੌਣ।